ਤੇ ਬਾਬਾ ਫਰੀਦ ਜੀ ਨੇ ਕਿਹਾ ਵੀ ਭੈਣ, ਤੂੰ ਵੀ ਰਹਿ, ਮੇਰੇ ਕੋਲ ਰਹਿ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੇ ਪਤੀ ਜਿਹੜੇ ਉਹ ਪਰਦਾ ਕਰਕੇ ਤੇ ਪਰ ਭੈਣ ਨੇ ਕਿਹਾ ਵੀ ਨਹੀਂ, ਮੈਂ ਨਹੀਂ ਰਹਿ ਸਕਦੀ, ਅਲੀ ਅਹਿਮਦ ਨੂੰ ਤੁਹਾਡੇ ਸਪੁਰਦ ਕਰਦੀ ਹਾਂ, ਇਹਦਾ ਖਿਆਲ ਰੱਖਿਓ। ਜਦੋਂ ਭੈਣ ਚਲੇ ਗਈ ਛੱਡ ਕੇ, ਤੇ ਫਿਰ ਬਾਬਾ ਫਰੀਦ ਜੀ ਨੇ ਕੀ ਕੀਤਾ ਵੀ ਉਹਨਾਂ ਨੂੰ ਲੰਗਰਖਾਨੇ ਦੀ ਸੇਵਾ ਸੌਂਪ ਦਿੱਤੀ। ਕਿਉਂਕਿ ਸੂਫੀਆਂ ਦੇ ਵਿੱਚ ਲੰਗਰ ਦਾ ਕਨਸੈਪਟ ਬਹੁਤ ਸ਼ੁਰੂ ਤੋਂ ਚੱਲਦਾ ਆ ਰਿਹਾ ਜੀ, ਬਹੁਤ ਪੁਰਾਣਾ ਵਾ। ਤੇ ਸੂਫੀਆਂ ਦਾ ਲੰਗਰ ਸ਼ੁਰੂ ਕਰਨ ਦਾ ਮਕਸਦ ਉਹੀ ਸੀ ਵੀ ਇੱਕ ਪੰਗਤ ਵਿੱਚ ਬਿਠਾ ਕੇ ਹਾਂ, ਵੀ ਜਾਤਾਂ ਧਰਮਾਂ ਤੋਂ, ਫਿਰਕਿਆਂ ਤੋਂ ਉੱਤੇ ਉੱਠ ਕੇ ਇੱਕ ਇਨਸਾਨੀਅਤ ਦੇ ਨਾਲ ਦੁਨੀਆ ਨੂੰ।
ਇੱਕ ਕਰਨਾ, ਤੋਂ ਉੱਠ ਕੇ, ਫਿਰਕਾਵਾਰੀ ਸ਼ੁਰੂ ਤੋਂ ਚੱਲੀ।
ਹਾਂ, ਸ਼ੁਰੂ ਤੋਂ ਸੀ।
ਸ਼ੁਰੂ ਤੋਂ ਚੱਲੀ।
ਜਾਤਾਂ ਧਰਮਾਂ ਸ਼ੁਰੂ ਤੋਂ ਆ। ਤੇ ਸੂਫੀਆਂ ਨੇ ਕਿਹਾ ਵੀ ਅਸਲ ਦੇ ਵਿੱਚ ਸੂਫੀਆਂ ਦਾ ਕਨਸੈਪਟ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ।
ਦਾ
ਤੋ ਬਾਬਾ ਫਰੀਦ ਜੀ ਨੇ ਕੀ ਕੀਤਾ ਵੀ ਸਾਬਰ ਪਾਕ ਕਲੀਅਰ ਜੀ ਨੂੰ ਲੰਗਰਖਾਨੇ ਦੀ ਸੇਵਾ ਸੌਂਪ ਦਿੱਤੀ ਵੀ ਅਲੀ ਅਹਿਮਦ, ਇਹ ਲੰਗਰ ਤੇਰੇ ਸਪੁਰਦ। ਤੇ ਉੱਥੇ ਸਾਬਰ ਪਾਕ ਸਰਕਾਰ ਲੰਗਰ ਦੀ ਸੇਵਾ ਨਿਭਾਉਣ ਲੱਗੇ। ਜਦੋਂ ਕੁਝ ਸਮੇਂ ਬਾਅਦ, ਕੁਝ ਸਾਲ ਬੀਤੇ ਤੇ ਜਿਹੜੀ ਮਾਤਾ ਜੀ ਸੀ ਉਹ ਵਾਪਸ ਆਏ ਤੇ ਜਦੋਂ ਮਿਲੇ ਅਲੀ ਅਹਿਮਦ ਜੀ ਨੂੰ, ਸਾਬਰ ਪਾਕ ਜੀ ਨੂੰ, ਉਹ ਬਿਲਕੁਲ ਸੁੱਕ ਚੁੱਕੇ ਸੀ, ਸਰੀਰ ਸੁੱਕ ਗਿਆ। ਮਾਤਾ ਨੇ ਫਿਰ ਵਿਰਾਗ ਵਿੱਚ ਪੁੱਛਿਆ ਵੀ ਅਲੀ ਅਹਿਮਦ, ਕੀ ਗੱਲ, ਤੂੰ ਰੋਟੀ ਨਹੀਂ ਖਾਂਦਾ? ਸਵਾਲ ਕੀਤਾ। ਤੇ ਅੱਗੋਂ ਸਾਬਰ ਪਾਕ ਸਰਕਾਰ ਨੇ ਕਿਹਾ ਕਿ ਖਾਨਾ ਵਾਂ, ਪਰ ਮੈਂ ਓਨੀ ਨਹੀਂ ਖਾਂਦਾ।